ਭਗਵਾਨ ਵਾਲਮੀਕ ਆਦਿ ਧਰਮ ਸਮਾਜ ਭਾਰਤ ਜਥੇਬੰਦੀ ਦੇ ਆਗੂਆਂ ਵੱਲੋਂ ਬਟਾਲਾ ਵਿਖੇ ਇੱਕ ਹੰਗਾਮੀ ਮੀਟਿੰਗ ਕੀਤੀ ਗਈ, ਜਿਸ ਵਿੱਚ ਬਾਬਾ ਮੇਘਨਾਥ ਰਾਸ਼ਟਰੀ ਪ੍ਰਧਾਨ ਅਤੇ ਦੂਸਰੇ ਅਹੁਦੇਦਾਰ ਪਹੁੰਚੇ। ਇਸ ਮੌਕੇ ਬਟਾਲਾ ਦੇ ਰਹਿਣ ਵਾਲੇ ਤ੍ਰਿਵੈਣੀ ਚੌਹਾਨ ਨੂੰ ਮਹਿਲਾ ਵਿੰਗ ਦੇ ਪੰਜਾਬ ਵਾਈਸ ਚੇਅਰਪਰਸਨ ਨਿਯੁਕਤ ਕੀਤਾ ਗਿਆ। ਇਸ ਮੌਕੇ ਪਹੁੰਚੇ ਅਹੁਦੇਦਾਰਾਂ ਅਤੇ ਤ੍ਰਿਵੈਣੀ ਚੌਹਾਨ ਨੇ ਆਪਣੇ ਵਿਚਾਰ ਸਾਂਝੇ ਕੀਤੇ।
ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸ਼੍ਰੀ ਸ਼੍ਰੀ ਇੱਕ ਸੌ ਅੱਠ ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ। ਅੱਜ ਪਹਿਲੇ ਤੇ ਤੁਹਾਡੇ ਸਾਰੇ ਪੱਤਰਕਾਰ ਸਾਥੀਆਂ ਦਾ ਅਸੀਂ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਭਗਵਾਨ ਵਾਲਮੀਕੀ ਆਦਿ ਧਰਮ ਸਮਾਜ ਦੇ ਇੱਕ ਛੋਟੇ ਸੱਦੇ ਤੁਸੀਂ ਸਾਰੇ ਇੱਥੇ ਇਕੱਤਰਿਤ ਹੋਏ ਹੋ। ਅੱਜ ਇਸ ਤਰ੍ਹਾਂ ਹੀ ਭਗਵਾਨ ਵਾਲਮੀਕੀ ਆਦਿ ਧਰਮ ਸਮਾਜ ਦੀ ਜਿਹੜੀ ਇੱਕ ਵਿਸ਼ੇਸ਼ ਜਿਹੜੀ ਬੈਠਕ ਦਾ ਆਯੋਜਨ ਜਿਹੜਾ ਸਾਡੇ ਮਾਝਾ ਜ਼ੋਨ ਦੇ ਜਿਹੜੇ ਚੇਅਰਮੈਨ ਤਰੁਣ ਚੀਮਾ ਜੀ ਵੱਲੋਂ ਕੀਤਾ ਗਿਆ ਅਤੇ ਇਹਨਾਂ ਦੇ ਅਣਥੱਕ ਪ੍ਰਯਾਸ ਹੇਠ ਤ੍ਰਿਵੈਣੀ ਚੌਹਾਨ ਜੀ, ਜੋ ਕਿ ਅੱਜ ਇਸ ਸੰਸਥਾ ਵਿੱਚ ਸ਼ਾਮਲ ਹੋਏ, ਜਿਨ੍ਹਾਂ ਨੂੰ ਮੁੱਖ ਤੌਰ ਦੇ ਉੱਤੇ ਜਿਹੜੀ ਚੇਅਰਪਰਸਨ ਸਿਮਰਨ ਕੌਰ ਭੱਟੀ ਜੀ, ਜੋ ਕਿ ਸਾਡੇ ਪੰਜਾਬ ਦੇ ਚੇਅਰਪਰਸਨ ਨੇ, ਉਹਨਾਂ ਵੱਲੋਂ ਜਿਹੜਾ ਤ੍ਰਿਵੈਣੀ ਚੌਹਾਨ ਜੀ ਨੂੰ ਵਾਈਸ ਚੇਅਰਪਰਸਨ ਪੰਜਾਬ ਜਿਹੜਾ ਨਿਯੁਕਤ ਕੀਤਾ ਜਾ ਰਿਹਾ ਕਿ ਸਾਡੀ ਸੰਸਥਾ ਵੱਲੋਂ ਲਗਾਤਾਰ ਜਿਹੜਾ ਹੈ ਔਰਤਾਂ ਨੂੰ ਜਿਹੜਾ ਪਹਿਲ ਦੇ ਆਧਾਰ 'ਤੇ ਜਿਹੜਾ ਨਿਯੁਕਤ ਕੀਤਾ ਜਾ ਰਿਹਾ ਹੈ। ਸਾਡੀ ਭੈਣ ਸਿਮਰਨ ਕੌਰ ਭੱਟੀ, ਜਿਸ ਦੇ ਵੱਲੋਂ ਲਗਾਤਾਰ ਹਰ ਸਾਲ ਜਿਹੜਾ ਦੋ ਵਾਰੀ ਜਿਹੜਾ ਨਸ਼ਾ ਛੁਡਾਓ ਕੈਂਪ ਤੇ ਖੂਨਦਾਨ ਦਾ ਕੈਂਪ ਦਾ ਆਯੋਜਨ ਵੱਖ-ਵੱਖ ਜ਼ਿਲ੍ਹਿਆਂ ਵਿੱਚ ਕੀਤਾ ਜਾ ਰਿਹਾ। ਲਗਾਤਾਰ ਪੰਜਾਬ ਨਹੀਂ, ਹੋਰ ਵੀ ਜਿਹੜੇ ਸੂਬੇ ਨੇ, ਹਿਮਾਚਲ, ਹਰਿਆਣਾ, ਰਾਜਸਥਾਨ ਵਿੱਚ ਵੀ ਸੰਸਥਾ ਵੱਲੋਂ ਔਰਤਾਂ ਨੂੰ ਪਹਿਲ ਦੇ ਆਧਾਰ 'ਤੇ ਜਿਹੜੀ ਆ ਨੁਮਾਇੰਦਗੀ ਦਿੱਤੀ ਜਾ ਰਹੀ ਹੈ ਤੇ ਆਉਣ ਵਾਲੇ ਜਿਹੜੇ ਦੋ ਹਜ਼ਾਰ ਸਤਾਈ ਦੇ ਇਲੈਕਸ਼ਨਾਂ ਦੇ ਵਿੱਚ ਵੀ ਸਾਡੀ ਇਹੀ ਕੋਸ਼ਿਸ਼ ਰਹੇਗੀ ਕਿ ਔਰਤਾਂ ਜਿਹੜੀਆਂ ਇਸ ਵਾਰੀ ਜਿਹੜੀ ਰਾਜਨੀਤੀ ਵਿੱਚ ਵੀ ਆਪਣਾ ਪਰਚਮ ਲਹਿਰਾਉਣ। ਤਰੁਣ ਚੀਮਾ ਜੀ ਵੱਲੋਂ ਇੱਥੇ ਲਗਾਤਾਰ ਡੇਰੇ- ਡੇਰਾ ਬਾਬਾ ਨਾਨਕ ਆ, ਕਾਦੀਆਂ, ਹਰਚੋਵਾਲ, ਇੱਥੇ ਲਾਗੇ ਚਾਗੇ ਜਿੰਨੇ ਪਿੰਡ ਆ, ਇਹਨਾਂ ਵਿੱਚ ਤਕਰੀਬਨ ਤੌਰ ਤੇ ਸਾਰੀ ਜਗ੍ਹਾ ਦੇ ਉੱਤੇ ਜਿਹੜੇ ਭਗਵਾਨ ਵਾਲਮੀਕੀ ਆਦਿ ਸਮਾਜ ਦੇ ਜਿਹੜੇ ਯੂਨਿਟ ਆ ਜਿਹੜੇ ਕਾਇਮ ਕਰ ਦਿੱਤੇ ਗਏ ਨੇ। ਇੱਕ ਸਿਰਫ ਇੱਕ ਵਿਅਕਤੀ ਵਿਸ਼ੇਸ਼ ਜੋ ਕਿ ਇੱਕ ਸਿਰਫ ਫੇਮ ਲੈਣ ਦੇ ਲਈ ਬਾਹਰ ਵਿਦੇਸ਼ਾਂ ਵਿੱਚ ਬੈਠ ਕੇ ਪੰਜਾਬ ਦੀ ਆਪਸੀ ਭਾਈਚਾਰਕ ਸਾਂਝ ਨੂੰ ਖਤਮ ਕਰਦੇ ਹੋਇਆਂ ਦੇਸ਼ ਦੀ ਏਕਤਾ ਤੇ ਅਖੰਡਤਾ ਨੂੰ ਭੰਗ ਕਰਦੇ ਦੰਗੇ ਕਰਾਉਣਾ ਚਾਹੁੰਦਾ ਹੈ, ਪਰ ਮੇਰਾ ਅਤੇ ਮੇਰੀ ਸੰਸਥਾ ਵੱਲੋਂ ਹਮੇਸ਼ਾ ਇਹ ਉਪਰਾਲਾ ਰਿਹਾ ਹੈ ਤੇ ਪੰਜਾਬ ਦੇ ਲੋਕਾਂ ਨੂੰ ਅਪੀਲ ਆ ਕਿ ਅਸੀਂ ਆਪਸੀ ਆਪ ਭਾਈਚਾਰਕ ਸਾਂਝ ਨੂੰ ਜਿਹੜਾ ਬਿਲਕੁਲ ਵੀ ਖਰਾਬ ਨਹੀਂ ਹੋਣ ਦੇਣਾ। ਜੇਕਰ ਪੰਜਾਬ ਦੇ ਅੰਦਰ ਆਪਸੀ ਭਾਈਚਾਰਕ ਸਾਂਝ ਖਰਾਬ ਹੋ ਗਈ ਤਾਂ ਉਹਨਾਂ ਦੇ ਮਨਸੂਬੇ ਜਿਹੜੇ ਕਾਮਯਾਬ ਹੋ ਜਾਣਗੇ ਅਤੇ ਜੋ ਉਹਨਾਂ ਦਾ ਮਨਸੂਬਾ ਹੈ ਕਿ ਇੱਥੇ ਆਪਸੀ ਭਾਈਚਾਰਕ ਸਾਂਝ ਨੂੰ ਖਤਮ ਕਰਕੇ ਜਿਹੜਾ ਪੰਜਾਬ ਨੂੰ ਜਿਹੜਾ ਭਾਰਤ ਤੋਂ ਅਲੱਗ ਜਿਹੜਾ ਕੀਤਾ ਹੈ, ਜੋ ਅਸੀਂ ਕਦੇ ਵੀ ਜਿਹੜਾ ਬਰਦਾਸ਼ਤ ਨਹੀਂ ਕਰਾਂਗੇ। ਸਭ ਤੋਂ ਪਹਿਲੇ ਸਾਡੀ ਸੰਸਥਾ ਵੱਲੋਂ ਉਸ ਦੇਸ਼ ਵਿਰੋਧੀ ਦੇ ਉੱਤੇ ਮੁਕੱਦਮਾ ਦਰਜ ਦੋ ਸੌ ਪੰਜਾਹ ਥਾਣਾ ਕੰਬੋਹ ਵਿੱਚ ਦਰਜ ਕਰਾਇਆ ਗਿਆ ਸੀ।
ਮੈਂ ਭਗਵਾਨ ਵਾਲਮੀਕੀ ਆਦਿ ਧਰਮ ਸਮਾਜ ਤੋਂ ਪੰਜਾਬ ਮਹਿਲਾ ਵਿੰਗ ਚੇਅਰਮੈਨ ਸਿਮਰਨ ਭੱਟੀ, ਅ, ਸਵਾਮੀ ਮੇਘਨਾਥ ਜੀ ਦੀ ਰਹਿਨੁਮਾਈ ਹੇਠ ਤ੍ਰਿਵੈਣੀ ਚੌਹਾਨ ਜੀ ਨੂੰ ਵਾਈਸ ਚੇਅਰਪਰਸਨ ਪੰਜਾਬ ਮਹਿਲਾ ਵਿੰਗ ਦੀ ਨਿਯੁਕਤ ਕਰਨ ਆਏ ਹਾਂ ਅਸੀਂ ਇੱਥੇ ਬਟਾਲਾ ਵਿੱਚ ਜੀ। ਅਸੀਂ ਅੱਗੇ ਵੀ ਬਟਾਲਾ, ਹਰਚੋਵਾਲ, ਜਿਵੇਂ ਤੁਹਾਨੂੰ ਬਾਬਾ ਜੀ ਨੇ ਦੱਸਿਆ, ਹੋਰ ਵੀ ਜਗ੍ਹਾ ਤੇ ਚੀਮਾ ਸਾਹਿਬ ਨੇ ਸਾਡੇ ਮਾਧਿਅਮ ਰਾਹੀਂ ਸਾਡੇ ਸਮਾਜ ਨੂੰ ਅੱਗੇ ਵਧਾਵਾ ਦਿੱਤਾ ਵਾ ਲੇਡੀਜ਼ ਨੂੰ। ਅਸੀਂ ਤ੍ਰਿਵੇਣੀ ਚੌਹਾਨ ਜੀ ਨੂੰ ਇਹੀ ਇੱਕ ਸੰਦੇਸ਼ ਦੇਵਾਂਗੇ ਕਿ ਤੁਸੀਂ ਨਿੱਕੇ ਨਿੱਕੇ ਕਸਬਿਆਂ 'ਚ ਜਾ ਕੇ, ਪੰਜਾਬ ਦੇ ਜਿੱਥੇ ਵੀ ਨਿੱਕੇ ਨਿੱਕੇ ਪਿੰਡ ਹੈ, ਜਿੱਥੇ ਔਰਤਾਂ ਨੂੰ ਪਿੱਛਾ ਦਿੱਤਾ ਜਾਂਦਾ ਹੈ, ਔਰਤਾਂ ਨੂੰ ਮਰਦਾਂ ਦੇ ਬਰਾਬਰ ਅਧਿਕਾਰ ਨਹੀਂ ਮਿਲਦੇ, ਉੱਥੇ ਜਾ ਕੇ ਔਰਤਾਂ ਦੀ ਨਿਯੁਕਤੀ ਕਰਨ ਔਰ ਸਾਡੇ ਜਥੇਬੰਦੀਆਂ ਨੂੰ ਹੋਰ ਵੀ ਜ਼ਿਆਦਾ ਸਮਰਥਨ ਮਿਲੇ। ਅਸੀਂ ਪਿੰਡਾਂ ਵਿੱਚ ਜਾ ਕੇ, ਛੋਟੇ ਛੋਟੇ ਕਸਬਿਆਂ 'ਚ ਜਾ ਕੇ ਨਸ਼ਾ ਛਡਾਊ ਜਿਹੜੇ ਅੱਜ ਦਾ ਯੂਥ ਨਸ਼ਾ ਛੱਡਣਾ ਚਾਹੁੰਦਾ ਹੈ, ਉਹਨਾਂ ਨੂੰ ਅਸੀਂ ਨਸ਼ਾ ਛਡਾਉਣ ਵਾਸਤੇ ਨਸ਼ਾ ਛਡਾਊ ਕੇਂਦਰਾਂ ਵਿੱਚ ਦਾਖਲ ਕਰਵਾਇਆ ਬਹੁਤ ਯੂਥ ਨੂੰ। ਅੱਗੇ ਵੀ ਅੰਮ੍ਰਿਤਸਰ ਵਿੱਚ ਆਏ ਸਾਲ ਅਸੀਂ ਨਸ਼ਾ ਛਡਾਊ ਕੇਂਦਰਾਂ ਵਿੱਚ ਬੜੇ ਯੂਥ ਨੂੰ ਦਾਖਲ ਕਰਾਇਆ ਹੈ। ਹੋਰ ਬਲੱਡ ਡੋਨੇਟ ਬਹੁਤ ਕੈਂਪ ਲਗਵਾਏ ਹੋਏ ਆ ਅਸੀਂ। ਅਤੇ ਔਰਤ ਮਰਦ ਅਧਿਕਾਰ ਹੈ ਜਿਹੜਾ ਇੱਕ, ਉਹਦਾ ਵਾਸਤੇ ਅਸੀਂ ਔਰਤਾਂ ਨੂੰ ਜਾਗਰੂਕ ਕਰਦੇ ਹਾਂ ਕਿ ਜਿਹੜੇ ਬਾਬਾ ਸਾਹਿਬ ਦੇ ਸੰਵਿਧਾਨ ਦੇ ਅਨੁਸਾਰ ਔਰਤ ਔਰ ਮਰਦ ਨੂੰ ਇੱਕੋ ਜਿਹਾ ਅਧਿਕਾਰ ਮਿਲਿਆ। ਜੇ ਔਰਤ ਵੋਟ ਪਾਉਣ ਦਾ ਅਧਿਕਾਰ ਰੱਖਦੀ ਹੈ, ਘਰੋਂ ਬਾਹਰ ਜਾ ਕੇ ਕਮਾਈ ਕਰਨ ਦਾ ਅਧਿਕਾਰ ਰੱਖਦੀ ਹੈ, ਅਤੇ ਔਰ ਬਾਕੀ ਕੰਮਾਂ ਵਿੱਚ ਵੀ ਉਹ ਮਰਦ ਤੋਂ ਪਿੱਛੇ ਨਹੀਂ ਹੈ।
ਜੈ ਵਾਲਮੀਕੀ, ਹਰ ਹਰ ਵਾਲਮੀਕੀ। ਮੇਰਾ ਨਾਮ ਤ੍ਰਿਵੇਣੀ ਚੌਹਾਨ ਔਰ ਮੈਨੂੰ ਮੈਡਮ ਜੀ ਨੇ ਪੰਜਾਬ ਦੀ ਵਾਈਸ ਪ੍ਰਧਾਨ ਲਗਾਇਆ ਔਰ ਮੈਂ ਇਹਨਾਂ ਦਾ ਬਹੁਤ ਧੰਨਵਾਦੀ ਹਾਂ। ਔਰ ਅੱਜ ਮੈਂ ਤੁਹਾਡੇ 'ਚ ਬੈਠੀ ਹਾਂ ਤੇ ਬਾਬਾ ਜੀ ਦੀ ਬਦੌਲਤ, ਬਾਬਾ ਜੀ ਮੇਘਨਾਥ ਜੀ ਦੀ ਬਦੌਲਤ ਬੈਠੀ ਹਾਂ। ਅਸੀਂ ਇਹਨਾਂ ਦੀ ਰਹਿਨੁਮਾਈ ਦੇ ਵਿੱਚ ਮੇਰੇ ਤਰੁਣ ਚੀਮਾ ਜੀ ਪੁੱਤਰ, ਬੱਚਾ ਮੇਰਾ ਬਹੁਤ ਹੀ ਉਤਸ਼ਾਹ ਨਾਲ ਇੱਥੇ ਕੰਮ ਕਰ ਰਿਹਾ। ਮੈਂ ਕੰਮ ਤੇ ਚਲੋ ਤੁਹਾਨੂੰ ਪਤਾ ਹੀ ਹੈ ਕਿ ਮੇਰਾ ਪਹਿਲੋਂ ਵੀ ਕਰਦੀ ਸੀ, ਲੇਕਿਨ ਹੁਣ ਜਿਹੜਾ ਕਿ ਬਾਬਾ ਜੀ ਦੀ ਰਹਿਨੁਮਾਈ ਦੇ ਹੇਠ ਮੈਂ, ਮੈਡਮ ਜੀ ਬੈਠੇ ਨੇ, ਇਹ ਹਰ ਪਿੰਡ ਵਿੱਚ ਜਾ ਕੇ ਮੈਂ ਆਪਣਾ ਪ੍ਰਚਾਰ ਕਰਾਂਗੀ। ਔਰ ਜਿਹੜੀ ਵੀ ਕੋਈ ਸਾਡੀ ਵਾਲਮੀਕੀ ਸਮੁਦਾਇ ਦੇ ਵਿੱਚ, ਇਹ ਨਹੀਂ ਕਿ ਜ਼ਰੂਰੀ ਸਾਡਾ ਵਾਲਮੀਕੀ ਸਮੁਦਾਇ ਦੇ ਨਾਲ ਹੀ ਹੈਗਾ ਵਾ, ਹੋਰ ਵੀ ਕੋਈ ਦੁਖੀ ਹੋਣਗੇ ਤੇ ਅਸੀਂ ਉਹਨਾਂ ਦੇ ਨਾਲ ਵੀ ਧੱਕਾ ਨਹੀਂ ਹੋਣ ਦੇਵਾਂਗੇ ਔਰ ਹਰ ਪਿੰਡ ਦੇ ਵਿੱਚ ਨਸ਼ਾ ਛੁਡਾਊ ਕੰਮ ਕਰਾਂਗੇ।
ਬਟਾਲਾ ਤੋਂ ਵਿੱਕੀ ਮਲਕ ਦੀ ਖਾਸ ਰਿਪੋਰਟ।